ਅੰਦੋਲਨ ਦੇ ਕਿਸਾਨ ਹੋਰ ਸ਼ਹੀਦ ਹੋਇਆ ਵਾ, ਦਰਸ਼ਨ ਸਿੰਘ ਪੁੱਤਰ ਜਰਨੈਲ ਸਿੰਘ, ਪਿੰਡ ਅਮਰਗੜ੍ਹ, ਜ਼ਿਲ੍ਹਾ ਬਠਿੰਡਾ। ਉਹਨਾਂ ਦੀ ਉਮਰ ਹੈਗੀ 62 ਸਾਲ ਤੇ ਇਸ ਵੇਲੇ ਉਹਨਾਂ ਦੀ ਬੋਡੀ ਇਸ ਹਸਪਤਾਲ 'ਚ ਹੈ ਤੇ ਹਾਰਟ ਅਟੈਕ ਨਾਲ ਉਹਨਾਂ ਦੀ ਮੌਤ ਹੋਈ ਆ। ਠੀਕ ਆ।
ਇਹਦੇ ਲਈ ਵੀ ਡਿਮਾਂਡ ਕਰਦੇ ਹੋ?
ਹਾਂ, ਇਹਦੇ ਲਈ ਵੀ ਸੇਮ ਟੂ ਸੇਮ ਜਿਵੇਂ ਪਹਿਲੇ ਜਿਹੜੇ ਅੰਦੋਲਨ 'ਚ ਹੋਏ ਸ਼ਹੀਦਾਂ ਪ੍ਰਤੀ ਹੈਗਾ।
ਕਿੰਨਾ ਮੁਆਵਜ਼ਾ ਮੰਗਦੇ? ਪਹਿਲਾਂ ਵਾਲਿਆਂ ਨੂੰ ਸਰ ਦਿੱਤਾ ਹੈਗਾ ਕੋਈ ਸਰਕਾਰ ਨੇ?
ਹਾਂ, ਉਹਨਾਂ ਨੂੰ 5 ਲੱਖ ਰੁਪਈਆ ਉਹਨਾਂ ਦੇ ਇੱਕ ਜਿਹਨੂੰ ਨੌਕਰੀ ਦੀ ਗੱਲ ਹੋਈ ਹੋਈ ਹੈ।
ਤਿੰਨਾਂ ਜਣਿਆਂ ਨੂੰ ਦਿੱਤਾ ਜੀ?
ਹਾਂ, ਨਹੀਂ, ਦੋਵਾਂ ਨੂੰ ਪਹਿਲੇ ਨੂੰ ਆ ਤਾਂ ਹੁਣ ਤੀਜਾ ਹੈਗਾ।
ਮਤਲਬ ਅਨਾਉਂਸਮੈਂਟ ਹੈ ਜਾਂ ਦੇਦਾ ਸਰ?
ਨਹੀਂ, ਆ ਇਹ ਕਨਫਰਮ ਕਰਦੇ ਆ ਵੀ ਮਿਲਿਆ ਕਿ ਨਹੀਂ ਮਿਲਿਆ।
ਤੇ ਜਿਹੜਾ ਐਲਾਨ ਹੋਇਆ ਹੈ,
ਪੰਧੇਰ ਸਾਹਿਬ, ਐਸਕੇਐਮ ਦੇ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਹੈ ਗੱਲਬਾਤ ਕਰਨ ਦੇ ਲਈ, ਉਹਨੂੰ ਕਿਵੇਂ ਦੇਖਦੇ ਹੋਗੇ?
ਬਿਲਕੁਲ, ਜਦੋਂ ਸਾਡੇ ਕੋਲ ਪ੍ਰਸਤਾਵ ਆਊਗਾ ਅਸੀਂ ਖੁੱਲੇ ਦਿਲ ਨਾਲ ਵਿਚਾਰਾਂਗੇ।
ਪੰਧੇਰ ਸਾਹਿਬ, ਜਿਹੜਾ 1 ਕਰੋੜ ਰੁਪਈਆ ਅਨਾਉਂਸ ਕੀਤਾ ਗਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਭਗਵੰਤ ਮਾਨ ਦੇ ਟਵੀਟ ਨੂੰ ਕਿਵੇਂ ਦੇਖਦੇ ਹੋ ਜੀ?
ਮੈਂ ਹਾਲੇ ਆਗੂਆਂ ਨਾਲ ਗੱਲ ਕਰਕੇ ਤੁਹਾਨੂੰ ਦੱਸਦਾ।
ਸਾਹਿਬ, ਇੱਕ ਐਨਐਸਏ ਦਾ ਚਰਚਾ ਦੇ ਟਵੀਟ ਨੂੰ ਕਿਵੇਂ ਪੰਧੇਰ ਸਾਹਿਬ, ਇੱਕ ਐਨਐਸਏ ਜਿਹੜੀ ਉਹ ਚੱਲੀ ਪਈ ਹੈ ਕਿ ਐਨਐਸਏ ਲਾ ਦਿੱਤੀ ਗਈ ਹੈ ਕਿਸਾਨਾਂ
ਆਪਾਂ ਐਸਕੇਐਮ ਨੂੰ ਸੱਦਾ ਵੀ ਦੇ ਸਕਦੇ ਹਾਂ ਵੀ ਇਹਦੇ ਇੱਧਰ ਨਾਲ
ਸਰ,
ਤੇ।
ਹਾਂ, ਇਹ ਮਾੜੀ ਗੱਲ ਹੈ, ਜਿੱਦਾਂ ਪਟਿਆਲੇ ਵਿੱਚ, ਹਰਿਆਣੇ ਵਿੱਚ ਧੱਕਾ ਕੀਤਾ ਜਾ ਰਿਹਾ।
ਅੱਜ ਨਾ ਯਾਰ ਨੋਟਿਸ ਦਿੱਤਾ ਗਿਆ ਜਿਹੜਾ ਉਹਦੇ ਚਸਪਾ ਕੀਤਾ ਗਿਆ ਕਿ ਉਹਦੇ ਬੈਂਕ ਖਾਤੇ ਵੀ ਜਮ੍ਹਾਂ ਕਰ।
ਬਿਲਕੁਲ, ਇਹ ਜਮਹੂਰੀਅਤ ਦਾ ਘਾਣ ਆ। ਇਸੇ ਕਰਕੇ ਯੂਐਨਓ ਦੀ ਆਪਣਾ ਪਾਰਲੀਮੈਂਟ ਦੇ ਵਿੱਚ ਜਿਵੇਂ ਮੁੱਦਾ ਉੱਠ ਰਿਹਾ ਹੈ, ਭਾਰਤ ਦੀ ਛਵੀ ਕੇਂਦਰ ਸਰਕਾਰ ਦੀ ਪਾਲਿਸੀ ਕਰਕੇ ਬਦਨਾਮ ਹੋ ਰਹੀ ਹੈ।
ਸਰ, ਐਨਐਸਏ ਜਿਹੜਾ ਲਗਾਇਆ ਗਿਆ ਹੈਗਾ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੈਗਾ, ਕਿਉਂਕਿ ਜਿਹੜਾ ਕਈ
ਐਨਐਸਏ ਵਾਲੀ ਨੂੰ ਕਿਵੇਂ ਦੇਖਦੇ ਹੋ? ਐਨਐਸਏ ਨੂੰ
ਨਿੰਦਾ ਕਰਦੇ ਹਾਂ ਆਪਾਂ।
ਕਿੰਨੇ ਬੰਦਿਆਂ ਤੇ ਲਾਇਆ ਜੀ ਆਪਣਾ ਤੇ?
ਦੇਖੋ, ਅਜੇ ਉਹਦੇ ਬਾਰੇ ਕਨਫਰਮੇਸ਼ਨ ਨਹੀਂ ਹੈਗੀ ਕਰਕੇ ਗੱਲ
ਇਸ ਨੂੰ ਕੋਰਟ ਦੇ ਵਿੱਚ ਚੈਲੰਜ ਕਰੋਗੇ ਸਰ ਫਿਰ?
ਐਨਐਸਏ ਦਾ ਨੋਟਿਸ ਦਿੱਤਾ ਗਿਆ ਜਿਹੜਾ ਹਾਲੇ ਤੇ
ਨਹੀਂ। ਦੇਖੋ, ਇਹ ਸਾਰੀ ਪ੍ਰਸਥਿਤੀ ਤੇ ਜਾਇਜ਼ੇ ਲੈ ਰਹੇ ਹਾਂ।
ਜੀ।
ਸਰ, ਜਿਹੜਾ ਇੱਕ ਟਵੀਟ ਕਰਿਆ ਭਗਵੰਤ ਮਾਨ ਨੇ, ਕਿਸ ਤਰ੍ਹਾਂ ਦੇਖਦੇ ਹੋ?
ਆਪਾਂ ਠੀਕ ਆ, ਜੋ ਉਹਨਾਂ ਰਾਸ਼ੀ ਦਿੱਤੀ ਆ, ਫਿਰ ਵੀ ਗੱਲ ਸਾਰੀ ਤੇ ਵਿਚਾਰਦੇ ਹਾਂ।